ਅ, ਬੜਾ ਬਾਈ ਨਾਲ ਸਾਡਾ ਨਿੱਘਾ ਰਿਸ਼ਤਾ ਰਿਹਾ ਤੇ ਸਾਰਾ ਪੰਜਾਬ ਹੀ ਪਿਆਰ ਕਰਦਾ। ਔਰ ਜੋ ਅੱਜ ਤੋਂ ਤਿੰਨ ਸਾਲ ਪਹਿਲਾਂ ਮੰਦਭਾਗੀ ਘਟਨਾ ਹੋਈ ਸੀਗੀ, ਸੋ ਬਹੁਤ ਵੱਡਾ ਘਾਟਾ ਸਾਰੇ ਪੰਜਾਬ ਨੂੰ ਪਿਆ। ਬਾਈ ਇੱਕ ਸੂਰਜ ਸੀਗਾ ਪੰਜਾਬ ਦਾ, ਚੜ੍ਹਦਾ ਸੂਰਜ ਸੀਗਾ। ਸੋ ਅੱਜ ਬਾਈ ਨੂੰ ਸ਼ਰਧਾਂਜਲੀ ਦੇਣ ਆਇਆ ਜੀ।
ਗੀਤਾਂ 'ਚ ਸਿੱਧੂ ਹਮੇਸ਼ਾ ਜਿੰਦਾ ਹੈ ਔਰ ਤੁਹਾਡੀ ਫਿਲਮ ਦੇ ਵਿੱਚ ਵੀ ਉਹਦਾ ਗੀਤ ਜਿਹੜਾ ਹੈ ਦੁਬਾਰਾ ਆ ਰਿਹਾ ਹੈ।
ਹਾਂਜੀ, ਮੈਂ ਤਾਂ ਮੈਂ ਅਸੀਂ ਤਾਂ ਬਹੁਤ ਮਤਲਬ ਜੁੜੇ ਹੋਏ ਹਾਂ ਬਾਈ ਨਾਲ। ਅਸੀਂ ਫਿਲਮ ਦੇ ਵਿੱਚ ਵੀ ਟਰਾਈ ਕੀਤੀ ਸੀ ਕਿ ਬਾਈ ਦਾ ਗਾਣਾ ਲੈ ਕੇ ਆਈਏ। That time ਬਾਈ ਬਾਹਰ ਸੀਗਾ ਤੇ ਹੁਣ ਤੀਜੀ ਦੇ ਵਿੱਚ ਫੇਰ ਅਸੀਂ ਆਪਣਾ ਜਿਹੜਾ ਡਾਲਰ ਗਾਣਾ ਉਹ ਲੈ ਕੇ ਆਏ ਹਾਂ, ਬਾਈ ਨੂੰ ਟ੍ਰਿਬਿਊਟ ਦਿੱਤਾ ਉਸ ਦੇ ਰਾਹੀਂ।
ਜੀ। ਜੀ, ਪਰਿਵਾਰ ਦੇ ਨਾਲ ਤੇ ਹਮੇਸ਼ਾ ਸਾਰਾ ਦੀ ਸੰਵੇਦਨਾਵਾਂ ਹੈਗੀਆਂ, ਇੱਥੇ ਅੰਦਰ ਹੈ ਵੀ ਹੈ, ਛੋਟਾ ਸਿੱਧੂ ਵੀ ਜਿਹੜਾ ਅੰਦਰ ਮੌਜੂਦ ਹੈ।
ਬਾਬਾ ਉਹਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਲੰਬੀਆਂ ਉਮਰਾਂ ਲਾਵੇ। ਸੋ ਵਾਹਿਗੁਰੂ ਅੱਗੇ ਹੀ ਅਰਦਾਸ ਹੈ ਜੀ। Thank you, thank you.
Kharoud ਸਾਹਿਬ, ਕੀ ਕਹੋਗੇ, ਐਡੀ ਤਰੱਕੀ ਜਿਹੜੀ ਕਾਲ ਬਣ ਜਾਂਦੀ ਆ ਬੰਦੇ ਦਾ?
ਬਾਈ ਜੀ, ਇਹ ਚੱਲਦਾ ਰਹਿੰਦਾ ਜੀ, ਜ਼ਿੰਦਗੀ ਦਾ ਪਾਰਟ ਹੈ ਇਹ। ਸੋ ਚੀਜ਼ਾਂ ਸਾਡੇ ਹੱਥ 'ਚ ਨਹੀਂ ਹੁੰਦੀਆਂ। ਅ, ਬੜਾ ਬਾਈ ਨਾਲ ਸਾਡਾ ਨਿੱਘਾ ਰਿਸ਼ਤਾ ਰਿਹਾ ਤੇ ਸਾਰਾ ਪੰਜਾਬ ਹੀ ਪਿਆਰ ਕਰਦਾ। ਔਰ ਜੋ ਅੱਜ ਤੋਂ ਤਿੰਨ ਸਾਲ ਪਹਿਲਾਂ ਮੰਦਭਾਗੀ ਘਟਨਾ ਹੋਈ ਸੀਗੀ, ਸੋ ਬਹੁਤ ਵੱਡਾ ਘਾਟਾ ਸਾਰੇ ਪੰਜਾਬ ਨੂੰ ਪਿਆ। ਬਾਈ ਇੱਕ ਸੂਰਜ ਸੀਗਾ ਪੰਜਾਬ ਦਾ, ਚੜ੍ਹਦਾ ਸੂਰਜ ਸੀਗਾ। ਸੋ ਅੱਜ ਬਾਈ ਨੂੰ ਸ਼ਰਧਾਂਜਲੀ ਦੇਣ ਆਇਆ ਜੀ।
ਗੀਤਾਂ 'ਚ ਸਿੱਧੂ ਹਮੇਸ਼ਾ ਜਿੰਦਾ ਹੈ ਔਰ ਤੁਹਾਡੀ ਫਿਲਮ ਦੇ ਵਿੱਚ ਵੀ ਉਹਦਾ ਗੀਤ ਜਿਹੜਾ ਹੈ ਦੁਬਾਰਾ ਆ ਰਿਹਾ ਹੈ।
ਹਾਂਜੀ, ਮੈਂ ਤਾਂ ਮੈਂ ਅਸੀਂ ਤਾਂ ਬਹੁਤ ਮਤਲਬ ਜੁੜੇ ਹੋਏ ਹਾਂ ਬਾਈ ਨਾਲ। ਅਸੀਂ ਫਿਲਮ ਦੇ ਵਿੱਚ ਵੀ ਟਰਾਈ ਕੀਤੀ ਸੀ ਕਿ ਬਾਈ ਦਾ ਗਾਣਾ ਲੈ ਕੇ ਆਈਏ। That time ਬਾਈ ਬਾਹਰ ਸੀਗਾ ਤੇ ਹੁਣ ਤੀਜੀ ਦੇ ਵਿੱਚ ਫੇਰ ਅਸੀਂ ਆਪਣਾ ਜਿਹੜਾ ਡਾਲਰ ਗਾਣਾ ਉਹ ਲੈ ਕੇ ਆਏ ਹਾਂ, ਬਾਈ ਨੂੰ ਟ੍ਰਿਬਿਊਟ ਦਿੱਤਾ ਉਸ ਦੇ ਰਾਹੀਂ।
ਜੀ। ਜੀ, ਪਰਿਵਾਰ ਦੇ ਨਾਲ ਤੇ ਹਮੇਸ਼ਾ ਸਾਰਾ ਦੀ ਸੰਵੇਦਨਾਵਾਂ ਹੈਗੀਆਂ, ਇੱਥੇ ਅੰਦਰ ਹੈ ਵੀ ਹੈ, ਛੋਟਾ ਸਿੱਧੂ ਵੀ ਜਿਹੜਾ ਅੰਦਰ ਮੌਜੂਦ ਹੈ।
ਬਾਬਾ ਉਹਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਲੰਬੀਆਂ ਉਮਰਾਂ ਲਾਵੇ। ਸੋ ਵਾਹਿਗੁਰੂ ਅੱਗੇ ਹੀ ਅਰਦਾਸ ਹੈ ਜੀ। Thank you, thank you.
Kharoud ਸਾਹਿਬ, ਕੀ ਕਹੋਗੇ, ਐਡੀ ਤਰੱਕੀ ਜਿਹੜੀ ਕਾਲ ਬਣ ਜਾਂਦੀ ਆ ਬੰਦੇ ਦਾ?
ਬਾਈ ਜੀ, ਇਹ ਚੱਲਦਾ ਰਹਿੰਦਾ ਜੀ, ਜ਼ਿੰਦਗੀ ਦਾ ਪਾਰਟ ਹੈ ਇਹ। ਸੋ ਚੀਜ਼ਾਂ ਸਾਡੇ ਹੱਥ 'ਚ ਨਹੀਂ ਹੁੰਦੀਆਂ।